ਧਾਰ ਦੇਖੋ ਇਹਦੀ।
ਹਾਂ,
ਕਿਸੇ ਤੋਂ ਭੂਰ ਨਹੀਂ, ਕੋਈ ਸਿੱਟਾ ਨਹੀਂ, ਦੇਖੋ।
ਹਾਂ, ਅੱਡਰ ਦਿਖਾਉਣਾ ਬਾਈ, ਬਹੁਤ ਸੋਹਣਾ ਇਹਨੇ ਮਗਰੋਂ ਵੀ ਵਧੀਆ ਜਿਹੜਾ ਲੇਵਾ ਉਹ ਤਿਆਰ ਕੀਤਾ ਹੋਇਆ ਬਾਈ। ਲੇਵਾ ਤੁਹਾਨੂੰ ਦਿਖਾ ਦੇਣ। ਲਓ ਜੀ, ਲੇਵਾ ਦੇਖ ਸਕਦੇ ਹੋ ਗਾਂ ਦਾ, ਬਹੁਤ ਸੋਹਣਾ ਤਿਆਰ ਕੀਤਾ ਹੋਇਆ ਬਾਈ ਲੇਵਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਅੱਜ ਆਪਾਂ ਤੁਹਾਡੇ ਸਾਹਮਣੇ ਦੋ ਗਾਵਾਂ ਸੇਲ ਵਾਸਤੇ ਲੈ ਕੇ ਆਏ ਹਾਂ ਤੇ ਦੋਨੇ ਤਾਜ਼ੀਆਂ ਸੂਈਆਂ ਨੇ, ਤੇ ਆਪਾਂ ਸਾਰੀ ਡਿਟੇਲ ਲੈ ਲੈਂਦੇ ਹਾਂ ਬਾਈ ਤੋਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਸਾਰੇ ਮੇਰੇ ਵੀਰਾਂ ਨੂੰ, Farmer TV ਦੇਖਣ ਵਾਲਿਆਂ ਨੂੰ ਵੀ ਸਤਿ ਸ੍ਰੀ ਅਕਾਲ।
ਬਾਈ ਜੀ, ਸਭ ਤੋਂ ਪਹਿਲਾਂ ਆਪਾਂ ਇਹ ਦੱਸ ਦਈਏ ਕਿ ਆਪਣੀ ਕਿੱਥੇ ਖੜੇ ਹਾਂ ਆਪਾਂ, ਕੀ ਲੋਕੇਸ਼ਨ ਆ?
ਬਾਈ ਪਿੰਡ ਰਾਮਨਗਰ ਬਾਈ ਜੀ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ।
ਬਠਿੰਡੇ ਤੋਂ ਬਾਈ ਆਪਣਾ ਪਿੰਡ ਪੈ ਜਾਂਦਾ ਲਗਭਗ 30-35 ਹਨਾ, 30-35 ਕਿਲੋਮੀਟਰ।
35 30 35, ਹਾਂ।
ਰਾਮਪੁਰੇ ਤੋਂ ਬਾਈ?
ਰਾਮਪੁਰੇ ਤੋਂ 25 ਕੁ ਪੈ ਜਾਂਦਾ।
ਮੌੜ ਦੇ ਬਿਲਕੁਲ ਨਾਲ ਆ ਹਨਾ। ਜੇ ਮਾਨਸਾ ਵਾਲੀ ਸਾਈਡ ਤੋਂ ਕਰੀਏ ਉਧਰੋਂ ਹੀ ਬਸ 20 ਬਾਈ ਪੈਂਦਾ ਨਾ।
ਹਾਂਜੀ, ਮੌੜ ਤੋਂ 3 ਕਿਲੋ। ਹਾਂ, ਉਧਰੋਂ 25 ਪੈ ਜਾਂਦਾ।
ਹਾਂ, 25 ਕੁ ਪੈ ਜਾਂਦਾ। ਠੀਕ ਹੈ। ਲੈ ਬਾਈ, ਆਪਾਂ ਅੱਜ ਦੋ ਗਾਵਾਂ ਲੈ ਕੇ ਆਏ ਆ, ਤੇ ਆਹ ਗਾਂ ਤੋਂ ਸ਼ੁਰੂ ਕਰ ਲਈਏ ਪਹਿਲਾਂ।
ਹਾਂਜੀ, ਕਿਹੜੀ ਤੋਂ ਮਰਜ਼ੀ ਕਰ ਲਓ।
ਠੀਕ ਆ। ਪਹਿਲਾਂ ਤਾਂ ਐਂ ਦੱਸੋ ਬਾਈ, ਅੱਜ ਕਿਵੇਂ ਇਹ ਲਿਬੜੀਆਂ ਜਾਂ ਬਾਹਲੀਆਂ ਪਈਆਂ ਨੇ?
ਇਹ ਲਿਬੜੀਆਂ ਬਾਈ, ਆਹ ਤਾਂ ਪਰਸੋਂ ਹੀ ਸੂਈ ਆ, ਠੰਡ ਦਾ ਕਰਕੇ ਨਮਾਉਣ ਦਾ ਤੈਨੂੰ ਪਤਾ ਵੀ ਬੁਖਾਰ ਹੋ ਜੇ, ਹਾਂ ਠੰਡ ਲੱਗ ਜੇ ਪਸ਼ੂ ਨੂੰ।
ਅੱਛਾ, ਕਈ ਵਾਰੀ ਬੁਖਾਰ ਬਖੂਰ ਨਾ ਹੋ ਜਾਏ ਹਨਾ। ਠੀਕ ਆ।
ਆਹ ਕੱਲ ਸੂਈ ਆ ਹਲੇ।
ਅੱਛਾ, ਇਹ ਕੱਲ ਸੂਈ ਆ।
ਹਾਂ
ਠੀਕ ਹੈ, ਤਾਂ ਕਰਕੇ ਬਾਈ ਕਹਿੰਦਾ ਵੀ ਨਵਾਈਆਂ ਨਹੀਂ, ਕਿਉਂਕਿ ਠੰਡ ਪਈ ਜਾਂਦੀ ਹੈ ਹਨਾ, ਧੁੰਦ ਪਈ ਜਾਂਦੀ ਹੈ ਕਾਫੀ ਜ਼ਿਆਦਾ।
ਹਾਂ,
ਤੇ ਇਹਦੀ ਬਾਈ ਸਾਨੂੰ ਡਿਟੇਲ ਦੱਸ ਦਿਓ ਇੱਕ ਵਾਰੀ, ਕੀ ਹੈ,
ਇਹ ਡਿਟੇਲ ਬਾਈ ਹੁਣ ਇਹਦੇ ਥੱਲੇ 14-15 ਕਿਲੋ ਬੌਲਾ ਹੀ ਹੈ।
ਕਿੱਦਾਂ ਸੂਈ ਆ ਇਹ?
ਇਹ ਪਰਸੋਂ ਦੀ ਸੂਈ ਹੈ ਜੀ।
ਪਰਸੋਂ ਦੀ ਸੂਈ ਆ, 14-15 ਕਿਲੋ ਬੌਲਾ ਹੁਣ ਤਿਆਰ ਆ।
ਹਾਂਜੀ ਬਾਈ, ਦੋ ਡੰਗ ਚੋ ਕੇ ਲੈ ਜੇ ਅਗਲਾ।
ਚਵਾ ਦੋਗੇ ਬਾਈ? ਦੋ ਡੰਗ ਚੋ ਕੇ ਲੈ ਜੇ।
ਹਾਂਜੀ, ਮਗਰ ਬੱਚਾ ਜੀ।
ਮਾਂਗਰ ਕੀ ਆ ਬਾਈ ਇਹਦੇ? ਮਾਂਗਰ ਬੱਚਾ ਹਨਾ।
ਹਾਂਜੀ,
ਤਾਂ ਤੁਹਾਨੂੰ ਦੋਸਤੋ ਇੱਧਰ ਮੈਂ ਦਿਖਾ ਦਿੰਦਾ ਹੈਗਾ, ਇੱਧਰ ਇਹ ਦੋਨੇ ਗਾਵਾਂ ਦੀ ਬੱਚੇ ਆ। ਤੁਹਾਨੂੰ ਪਹਿਲੀ ਵਾਰੀ ਦਿਖਾ ਦੇਣਾ ਵੀ ਆਹ ਬੱਚੇ ਆ ਬਾਈ ਇਹਨਾਂ ਦੇ ਦੋਨਾਂ ਦੇ। ਠੀਕ ਹੈ। ਤੇ ਇਹਦਾ ਬਾਈ ਉਹ ਪਰਲਾ ਗਾ, ਇਹਦਾ ਪਰਲਾ ਬਾਈ, ਆਹ ਬੱਚਾ ਗਾ ਇਹਦਾ, ਤੇ ਆਹ ਉਰਲੀ ਬੈਠ ਦਾ ਆਪਣਾ ਆਹ ਗਾ।
ਹਾਂ, ਉਹਦਾ ਪਰਲਾ ਜੀ, ਇਹਦਾ ਉਰਲਾ।
ਠੀਕ ਹੈ। ਤੇ ਲਓ ਜੀ ਬਾਈ, ਮਾੜੀ ਜਿਹੀ ਤੋੜ ਕੇ ਦਿਖਾ ਦਈਏ ਫਿਰ ਇੱਕ ਵਾਰੀ ਹਨਾ।
ਦਿਖਾਨੇ ਜੀ।
ਕਿੰਨੇ ਸੂਏ ਆ ਬਾਈ ਇਹ?
ਇਹ ਦੂਜਾ ਦੂਜਾ ਸੂਈ ਹੈ ਵੀਰੇ ਦੋਨੇ, ਪੂਰੇ ਫੁੱਲ ਵੱਡੇ ਕੱਦ ਕਾਠ ਦੀਆਂ ਦੋਨੇ ਪਲੀਆਂ, ਕੋਈ ਐ ਨਾ ਕਹਦੇ ਵੀ ਲਿੱਸੀਆਂ, ਪੂਰੇ ਕੱਦ ਕਾਠ ਦੀਆਂ।
ਦੋਨੇ ਦੂਜਾ ਸੂਆ ਗਾ। ਠੀਕ ਆ। ਪਹਿਲੇ ਸੂਏ ਬਾਈ ਕੀ ਰਿਕਾਰਡ ਰਿਕੂਡ ਰਿਹਾ ਇਹਨਾਂ ਦਾ ਕੋਈ?
ਇਹ 23 ਕਿਲੋ 23 23 ਕਿਲੋ ਕਹਿੰਦੇ, 22 22 23 23 ਕਿਲੋ ਦੋਨਾਂ ਨੇ ਦਿੱਤਾ, ਇੱਕ ਘਰੋਂ ਹੀ ਲੈਤੀਆਂ।
ਠੀਕ ਆ। ਲਓ ਵੀ ਦੋਸਤੋ, ਤੁਸੀਂ ਲੇਵਾ ਦੇਖ ਸਕਦੇ ਹੋ ਗਾਂ ਦਾ, ਬਹੁਤ ਸੋਹਣਾ ਤਿਆਰ ਕੀਤਾ ਹੋਇਆ ਬਾਈ ਲੇਵਾ ਇਹਨੇ। ਠੀਕ ਹੈ ਜੀ। ਮੋੜ ਲਿਓ ਬਾਈ, ਮੋੜ ਲਿਓ।
ਉਹ ਵੀ ਜਾਨ ਚ ਬਹਿਣਾ ਗਈਆਂ ਬਾਈ ਗੁਰਦੀਪ, ਕੋਈ ਐ ਨਹੀਂ ਛੋਟੇ ਸਾਟੇ ਕੱਦ ਨਹੀਂ।
ਹਾਂ, ਅੱਛਾ ਬਾਈ, ਠੀਕ ਆ,
ਦੁੱਧ ਆਪਾਂ ਬਾਹਲਾ ਨਹੀਂ, 22 22 23 23 ਕਿਲੋ ਤਾਂ ਐਤਕੀ ਆਰਾਮਦਾਰ ਵੱਧ ਕੱਢਣਾ ਚਾਹੀਦਾ, ਊਂ ਉਹਨਾਂ ਦੇ ਕਹਿਣ ਤੇ ਹੀ ਚੱਲ ਆਪਾਂ।
ਠੀਕ ਆ। ਲਓ ਜੀ, ਤੁਸੀਂ ਅੱਡਰ ਦੇਖ ਲਓ ਬਾਈ, ਤੁਹਾਨੂੰ ਸਾਈਡ ਤੋਂ ਵੀ ਦਿਖਾ ਦੇਣਾ ਮੈਂ ਇੱਕ ਵਾਰੀ, ਜਦੋਂ ਦੋਨੇ ਸਾਈਡਾਂ ਤੋਂ ਦਿਖਾ ਦੇਣਾ ਇੱਕ ਵਾਰੀ। ਆਹ ਦੇਖ ਲਓ ਤੁਸੀਂ, ਆਹ ਇਧਰਲੀ ਸਾਈਡ ਤੋਂ ਆ ਬਾਈ ਲੇਵਾ ਤੁਹਾਨੂੰ ਦਿਖਾ ਦੇਣਾ। ਲਓ ਜੀ, ਥਣ ਥੁਣ ਚੈੱਕ ਕਰ ਲਓ ਬਾਈ ਜਮਾ ਹਨਾ, ਤੁਹਾਨੂੰ ਮੈਂ ਨੇੜ ਤੋਂ ਦਿਖਾਤਾ। ਤੇ ਸੀਲ ਸੂਲ ਕਿਵੇਂ ਆ ਬਾਈ?
ਬਾਈ ਜਮਾ ਭੋਰਾ ਵੀ ਨਹੀਂ ਹਲਦੀਆਂ ਪਾ ਕੇ ਨਿਆਣੇ ਤੇ, ਇਹਦੇ ਨਿਆਣਾ ਪਾਉਣਾ ਪੈਂਦਾ, ਪੈਰ ਨਹੀਂ ਚੱਕਦੀ ਨਿਆਣਾ ਪਾਏ ਤੋਂ।
ਠੀਕ ਹੈ। ਆਹ ਦੇਖੋ ਦੋਸਤੋ, ਤੁਹਾਨੂੰ ਮੈਂ ਇਧਰਲੀ ਸਾਈਡ ਤੋਂ ਦਿਖਾ ਦੇਣਾ ਮੈਂ। ਅੱਛਾ, ਠੀਕ।
ਹਾਂ ਜਮਾ
ਲਓ ਵੀ ਚਾਰੇ ਥਣ ਬਾਈ ਪੂਰੇ ਗੈਪ ਨਾਲ ਲੱਗੇ ਹੋਏ ਆ। ਠੀਕ ਹੈ।
ਤੇ ਕੀ ਡਿਮਾਂਡ ਮੂੰਡ ਰੱਖੀ ਹੈ ਬਾਈ ਇਹਦੀ?
ਡਿਮਾਂਡ ਬਾਈ ਹੁਣ ਨਵਾਂ ਸਾਲ ਚੱਲੀ ਜਾਂਦਾ, ਆਪਾਂ ਬਸ ਉਹੀ ਰੇਟ ਕਰਨਾ ਜਿਹੜੀਆਂ ਬਸ ਉਹਦੀ ਵਿਕਣ ਪਹਿਲੇ ਫੋਨ ਤੇ।
ਠੀਕ ਹੈ ਬਾਈ, ਠੀਕ ਹੈ।
ਇਹਦਾ 75,000 ਰੁਪਿਆ ਡਿਮਾਂਡ ਆ ਵੀਰੇ।
ਡਿਮਾਂਡ ਤੇ ਮਾਣ ਤਾਣ ਬਾਈ
ਕਰ ਦਿਆਂਗੇ ਮਾੜਾ ਮੋਟਾ, ਕੋਈ ਨਹੀਂ, ਨਵਾਂ ਸਾਲ ਚੱਲੀ ਜਾਂਦਾ।
ਨਵਾਂ ਸਾਲ ਚੱਲੀ ਜਾਂਦਾ ਹੈ।
ਹਾਂਜੀ।
ਠੀਕ ਹੈ। ਦੁੱਧ ਕਿੰਨਾ ਕੁ ਪਾ ਦੂਗੀ ਬਾਈ?
ਦੁੱਧ ਤਾਂ ਬਾਈ ਯਾਰ ਮੇਰੇ ਨਾਲ ਜਿਵੇਂ ਮੇਰਾ ਮਨ ਹੈ ਵੀ 25 ਕਿਲੋ, 24-25 ਕਿਲੋ ਤੋਂ ਡਿੱਗਣਾ ਨਹੀਂ ਚਾਹੀਦਾ।
ਹਾਂ
ਜਿਵੇਂ ਪਹਿਲੇ ਸੂਏ 23 ਕਿਲੋ ਦਿੱਤਾ ਹੋਇਆ, ਮਾਮੂਲੀ ਹੈ।
ਹਾਂ, ਠੀਕ ਹੈ ਦੋਸਤੋ, ਮੂੰਹ ਮੱਥਾ ਚੈੱਕ ਕਰ ਲਓ ਬਾਈ ਤੁਸੀਂ ਗਾਂ ਦਾ।
ਜਦੋਂ 15 ਕਿਲੋ ਬੌਲਾ ਹੀ ਆ ਹੁਣ।
ਠੀਕ ਹੈ, ਕ੍ਰੋਸ ਚ ਪੈ ਜਾਂਦੀ ਹੈ ਹਨਾ ਬਾਈ।
ਹਾਂਜੀ, ਕਰੋਸ ਚ ਪੈਂਦੀ ਹੈ।
ਠੀਕ, ਇਹਦਾ ਬਾਈ ਊਂ ਆਏ ਆ ਵੀ ਥੋੜਾ ਠੰਡ ਠੁੰਡ ਦਾ ਵੀ ਠੀਕ ਰਹਿੰਦਾ ਹਨਾ।
ਹਾਂ, ਗਰਮੀ ਗੁਰਮੀ ਚ ਵੀ ਠੀਕ ਹੈ।
ਹਾਂ, ਗਰਮੀ ਚ ਵੀ ਠੀਕ ਹੈ ਹਨਾ।
ਹਾਂਜੀ।
ਤੇ ਡਿਮਾਂਡ ਰੱਖੀ ਹੈ ਬਾਈ ਨੇ 75,000 ਬਾਈ। ਤੇ ਕਿਸੇ ਵੀ ਦੋਸਤ ਨੂੰ ਚਾਹੀਦੀ ਹੋਈ ਨੰਬਰ ਦੇ ਰਿਹਾ ਸਕਰੀਨ ਤੇ, ਤੇ ਤੁਸੀਂ ਬਾਈ ਨੂੰ ਕਾਲ ਕਰ ਲਿਓ। ਪਸ਼ੂ ਬਾਈ ਆਪਦਾ ਚੈੱਕ ਕਰਕੇ ਇੱਕ ਵਾਰੀ ਧਾਰਾਂ ਮਾਰ ਕੇ ਪੂਰਾ ਐ ਤੁਸੀਂ ਦੋ ਡੰਗ ਚੋਲੋ, ਤਿੰਨ ਡੰਗ ਚੋ ਕੇ ਲੈ ਕੇ ਜਾਣੀ ਆ ਬਾਈ, ਤਸੱਲੀ ਕਰਕੇ ਲੈ ਕੇ ਜਾਣੀ ਆ ਪਸ਼ੂ ਦੀ। ਠੀਕ ਹੈ, ਲੈ ਆਪਾਂ 2 ਨੰਬਰ ਦੀ ਗੱਲ ਕਰ ਲਈਏ ਬਾਈ ਹੁਣ।
ਹਾਂਜੀ ਬਾਈ ਜੀ, ਇਹ ਵੀ ਦੂਜਾ ਸੂਈ ਹੈ, ਇਹ ਕੱਲ ਸੂਈ ਹੈ।
ਅੱਛਾ, ਇਹ ਵੀ ਦੂਜਾ ਸੂਆ ਬਾਈ, ਇਹ ਕੱਲ ਸੂਈ ਆ ਹਨਾ।
ਹਾਂਜੀ,
ਤੇ ਇਹਦੇ ਮਗਰ ਵੀ ਬੱਚਾ ਬਾਈ।
ਇਹਦੇ ਮਗਰ ਵੀ ਬੱਚਾ ਉਰਲਾ ਖੜਾ ਛੋਟਾ, ਆ ਲਿਬੜਿਆ ਪਿਆ ਉਮੀ ਵੀ ਵਿਚਾਰਾ।
ਹਾਂ, ਆਹ ਤੁਹਾਨੂੰ ਦਿਖਾਇਆ ਨਾ, ਆਹ ਬੱਚਾ ਦੋਸਤੋ। ਹਾਂ ਠੀਕ ਆ, ਇਹ ਕੱਲ ਹੀ ਸੂਈ ਆ।
ਹਾਂਜੀ,
ਤੇ ਕਿੰਨਾ ਬੋਲਾ ਬੂਲਾ ਬਾਈ ਇਹਦੇ ਥੱਲੇ ਹੁਣ?
ਇਹਦੇ ਥੱਲੇ ਹਲੇ 8-9 ਕਿਲੋ ਹੀ ਆ ਬਾਈ।
8-9 ਕਿਲੋ ਹੀ ਆ।
ਹਾਂ,
ਤੇ ਕਿੰਨਾ ਰਿਕਾਰਡ ਰਿਕੂਡ ਦੱਸਿਆ ਬਾਈ ਇਹਦਾ?
ਇਹਦਾ ਵੀ 23 ਕਿਲੋ ਹੀ ਆਖਾਂ ਉਹਨਾਂ ਨੇ ਪਹਿਲੇ ਸੂਏ।
ਪਹਿਲੇ ਸੂਏ ਵੀ 23 ਕਿਲੋ ਦੁੱਧ ਦਿੱਤਾ।
ਹਾਂ, ਇੱਕ ਘਰੋਂ ਹੀ ਲੈਤੀਆਂ।
ਠੀਕ ਹੈ, ਇੱਕੋ ਘਰੋਂ ਲਈਆਂ ਬਾਈ।
ਹਾਂ, ਇੱਕੋ ਘਰੋਂ ਲੈਤੀਆਂ।
ਠੀਕ ਹੈ, ਲੈ ਬਾਈ ਮਾੜੀ ਜਿਹੀ ਤੋਰ ਦੀ ਹਨਾ, ਆਪਾਂ ਦਿਖਾ ਦਈਏ ਇੱਕ ਵਾਰੀ ਤੋਰ ਕੇ।
ਦੋਨੇ ਜਾਨ ਵਾਲੀਆਂ ਬਹਿੜਾਂ ਬਾਈ ਗੁਰਦੀਪ।
ਠੀਕ ਹੈ,
ਦੁੱਧ ਇਹਨਾਂ ਨੂੰ ਕੀ ਕਹਿੰਦਾ, ਇਹਨਾਂ ਤਾਂ ਛੋਟੀਆਂ ਛੋਟੀਆਂ ਦੇਈ ਜਾਂਦੀਆਂ।
ਸਹੀ ਗੱਲ ਆ। ਆਹ ਦੇਖ ਲਓ ਦੋਸਤੋ, ਬਹੁਤ ਲੈਂਥ ਲੁੰਥ ਬਹੁਤ ਆ ਹਨਾ ਇਸ ਬੈੜ ਦੀ।
ਇਹ ਤਾਂ ਬਹੁਤ ਜਾਨ ਚ ਨੇ ਬਹਿੜਾਂ, ਪੂਰੀਆਂ ਜਾਨ ਵਾਲੀਆਂ।
ਆਹ ਤੁਹਾਨੂੰ ਮੈਂ ਹੁਣ ਅੱਡਰ ਦਿਖਾ ਦੇਣਾ। ਲਓ ਜੀ, ਅੱਡਰ ਦਿਖਾਉਣਾ ਬਾਈ, ਬਹੁਤ ਸੋਹਣਾ ਇਹਨੇ ਮਗਰੋਂ ਵੀ ਵਧੀਆ ਜਿਹੜਾ ਲੇਵਾ ਉਹ ਤਿਆਰ ਕੀਤਾ ਹੋਇਆ। ਮੋੜ ਲਿਓ ਬਾਈ, ਤੇ ਤੁਹਾਨੂੰ ਸਾਈਡ ਤੋਂ ਵੀ ਦਿਖਾ, ਦੇਖੋ ਸਾਈਡ ਤੋਂ ਦੇਖ ਲਓ ਤੁਸੀਂ। ਲਓ ਜੀ, ਤੁਹਾਨੂੰ ਥਣ ਥੁਣ ਵੀ ਸਾਰਾ ਵਧੀਆ ਦਿਖਾ ਦੂੰ ਮੈਂ।
ਇਹਦੇ ਤਾਂ ਭਾਵੇਂ ਬਾਈ ਨਿਆਣਾ ਵੀ ਨਾ ਪਾਵੇ ਕੋਈ, ਹਾਂ ਐਂ ਬਹਿ ਜੇ ਕੋਈ, ਇਹਨੂੰ ਕੋਈ ਦਿੱਕਤ ਨਹੀਂ।
ਅੱਛਾ ਜੀ, ਲਓ ਜੀ, ਮਗਰੋਂ ਵੀ ਬਾਈ ਬਹੁਤ ਸੋਹਣੀ ਹੈ ਬੈੜ ਹਨਾ, ਚੌੜੀ ਹੈ ਕਾਫੀ। ਤੇ ਬਾਈ ਕਹਿੰਦਾ ਵੀ ਸਾਨੂੰ 23 ਕਿਲੋ ਇਹਦਾ ਵੀ ਕਹਿ ਕੇ ਦਿੱਤਾ, ਤੇ 8-9 ਕਿਲੋ ਹੁਣ ਇਹਦਾ ਜਿਹੜਾ ਬੋਲਾ ਉਹ ਬਾਈ ਕਹਿੰਦਾ ਤਿਆਰ ਆ। ਆਹ ਦੇਖ ਲਓ ਤੁਸੀਂ ਇਹਦਾ ਬਾਈ ਥਣ ਦੇਖੋ ਪਹਿਲਾਂ ਤਾਂ।
ਸੀਲ ਠੰਡੀ ਬਾਈ ਜੀ, ਇਹ ਤਾਂ ਜਮਾ, ਇਹ ਤਾਂ ਕੁਛ ਵੀ ਨਹੀਂ ਕਹਿੰਦੀ। ਲੈ,
ਹਾਂ, ਚਾਰੇ ਥਣ ਬਹੁਤ ਸੋਹਣੇ ਆ ਬਾਈ।
ਇਹ ਤਾਂ ਬਹੁਤ ਹੀ ਸੀਲ ਠੰਡੀ ਹੈ।
ਲਓ ਜੀ, ਸੀਲ ਠੰਡੀ। ਬਾਈ ਕਹਿੰਦਾ ਵੀ ਆਪਣੀ ਜਿਹੜੀਆਂ ਗਾਵਾਂ ਦੋਨੇ ਬਹੁਤ ਨੇ।
ਆਹ ਦੇ ਲੈ,
ਲੈ ਆਹ ਦੇਖ ਲਓ ਤੁਸੀਂ, ਕਿਵੇਂ ਮਰਜ਼ੀ ਹੱਥ ਮਾਰੀ ਚੱਲਣਾ ਬਾਈ।
ਐਂ ਲਾ ਲੈਂਦੀ ਹੈ ਇਹ ਤਾਂ, ਐਂ ਲਾ ਲੈਂਦੀ ਹੈ। ਲੈ ਧਾਰ ਦੇਖੋ ਇਹਦੀ,
ਹਾਂ ਹਾਂ
ਕਿਸੇ ਤੋਂ ਭੂਰ ਨਹੀਂ, ਕੋਈ ਸਿੱਟਾ ਨਹੀਂ। ਦੇਖੋ
ਹਾਂ, ਧਾਰ ਬਹੁਤ ਮੋਟੀ ਆ ਬਾਈ ਹਨਾ।
ਬਹੁਤ ਮੋਟੀ ਹੈ, ਦੇਖੋ
ਹਾਂ ਸਹੀ ਗੱਲ ਆ। ਠੀਕ ਹੈ,
ਪੋਲੀ ਰੂੰ ਵਰਗੀ ਹੈ।
ਤੇ ਇਹਦੀ ਕੀ ਡਿਮਾਂਡ ਰੱਖੀ ਹੈ ਬਾਈ ਫਿਰ?
ਇਹਦੀ ਵੀ 75 ਹੈ ਵੀਰੇ।
ਇਹਦੀ 75,000 ਰੱਖੀ ਆ।
ਹਾਂ,
ਠੀਕ ਆ, ਜੇ ਦੋਨੇ ਬਾਈ ਕਿਸੇ ਨੇ ਇੱਕ ਬੰਦੇ ਨੇ ਲੈਣੀਆਂ ਹੁਣ ਮਾਨਤਾਨ ਕਰ ਦੋਗੇ?
ਕੋਈ ਨਹੀਂ, ਮਾਣ ਤਾਨ ਕਰ ਦਿਆਂਗੇ ਬਾਈ। ਹਾਂਜੀ,
ਠੀਕ ਆ। ਲਓ ਵੀ ਦੋਸਤੋ, ਇਹ ਦੋ ਗਾਵਾਂ ਸੱਜਰ ਸੂਈਆਂ ਦੂਜੇ ਸੂਏ ਨੇ ਤੇ ਦੋਨੇ ਸੇਲ ਵਾਸਤੇ ਆ। ਇਹਦਾ ਮੂੰਹ ਮੱਥਾ ਵੀ ਤੁਸੀਂ ਇੱਕ ਵਾਰੀ ਚੈੱਕ ਕਰ ਲਓ। ਠੀਕ ਹੈ ਜੀ, ਆ ਲਓ,
ਪੂਰੀਆਂ ਪਲੀਆਂ ਗੁਰਦੀਪ, ਐ ਨਹੀਂ ਕੋਈ ਕਹਿ ਸਕਦਾ ਵੀ ਲਿੱਸੀਆਂ ਜਾਂ ਕੱਦ ਛੋਟੇ ਆ ਇਹਨਾਂ ਦੇ।
ਠੀਕ ਹੈ ਨਾ ਨਾ ਲਿੱਸੀਆਂ ਨਹੀਂ ਹੈਗੀਆਂ ਬਾਈ, ਦੁੱਧ ਵਾਲੀਆਂ ਬੈੜਾਂ ਹਨਾ ਦੋਨੇ।
ਹਾਂ।
ਤੇ ਲਓ ਵੀ ਦੋਸਤੋ, ਜੇ ਕਿਸੇ ਨੇ ਬਾਈ ਇਹ ਲੈਣੀਆਂ ਹੁਣ ਤਾਂ ਨੰਬਰ ਦੇ ਰਿਹਾ ਸਕਰੀਨ ਤੇ, ਤੇ ਤੁਸੀਂ ਬਾਈ ਨੂੰ ਕਾਲ ਕਰਕੇ ਬੁੱਕ ਕਰ ਲਿਓ। ਦੁੱਧ ਵਾਲੀਆਂ ਬੈੜਾਂ ਨੇ ਜਿਵੇਂ ਰਿਕਾਰਡ ਦੱਸਿਆ, ਤੇ ਤੁਸੀਂ ਆਪਦੀਆਂ ਚੈੱਕ ਕਰਕੇ, ਪਾਸ ਕਰਕੇ, ਥਣ ਥੁਣ ਐ ਜਮਾਂ ਐ ਤਸੱਲੀ ਕਰਕੇ ਲੈ ਕੇ ਜਾਣੀਆਂ ਦੋਸਤੋ। ਠੀਕ ਹੈ ਜੀ। ਤੇ ਰੇਟ ਵੀ ਬਾਈ ਨੇ ਦੱਸਤਾ। ਪਿੰਡ ਬਾਈ ਰਾਮਨਗਰ ਹੈ, ਠੀਕ ਹੈ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਬਠਿੰਡਾ। ਤੇ ਆ ਨੰਬਰ ਦੇ ਰਿਹਾ ਸਕਰੀਨ ਤੇ, ਕਾਲ ਕਰ ਲਿਓ ਬਾਈ। ਵੀਡੀਓ ਨੂੰ ਸ਼ੇਅਰ ਕਰ ਦਿਓ, ਉਹਨਾਂ ਦੋਸਤਾਂ ਤੱਕ ਜ਼ਰੂਰ ਪਹੁੰਚ ਜੇ ਜਿਨ੍ਹਾਂ ਨੂੰ ਅਸਲ ਦੇ ਵਿੱਚ ਲੋੜ ਹੈ। ਧੰਨਵਾਦ ਬਾਈ, thank you.
ਸਤਿ ਸ੍ਰੀ ਅਕਾਲ ਜੀ।